ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਵਿਆਹ ਦੀ ਪਹਿਲੀ ਰਾਤ ਜਦੋਂ ਕਾਜਲ ਸੁਹਾਗ ਦੀ ਸੇਜ ਤੇ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਬਹੁਤ ਹੀ ਖੁਸ਼ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਇਹ ਖੁਸ਼ੀ ਕੁਝ ਹੀ ਪਲਾਂ ਦੀ ਆ। ਜਦੋਂ ਕਾਜਲ ਦਾ ਇੰਜੀਨੀਅਰ ਪਤੀ ਕਮਰੇ ਵਿੱਚ ਦਾਖਲ ਹੋਇਆ ਤਾਂ ਆਉਂਦਾ ਹੀ ਭੁੱਖੇ ਭੇੜੀਏ ਵਾਂਗ ਕਾਜਲ ਤੇ ਝਪਟ ਪਿਆ ਤੇ ਆਪਣੀ ਹੈਵਾਨੀਅਤ ਦਿਖਾਉਣ ਲੱਗਾ। ਉਸਨੇ ਸਾਰੀਆਂ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਸ ਵਿੱਚ ਕੋਈ ਸ਼ੈਤਾਨ ਆ ਗਿਆ ਆ। 7 ਜਨਮਾਂ ਦਾ ਸਾਥ ਦੇਣ ਦਾ ਵਾਅਦਾ ਕਰਕੇ ਆਈ ਕਾਜਲ 7 ਦਿਨ ਦੀ ਮਹਿਮਾਨ ਬਣ ਕੇ ਰਹਿ ਗਈ, ਕਿਉਂਕਿ ਉਸਦੇ ਪਤੀ ਨੇ ਉਸ ਨਾਲ। ਕਾਜਲ ਬਿਹਾਰ ਦੇ ਇੱਕ ਪਿੰਡ ਤੋਂ ਤਾਲੁਕ ਰੱਖਦੀ ਸੀ। ਉਸਦੇ ਪਰਿਵਾਰ ਵਿੱਚ ਉਸਦੇ ਭਰਾ ਭਰਜਾਈ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ। ਕਾਜਲ ਨੇ 10ਵੀਂ ਤੱਕ ਪੜ੍ਹਾਈ ਕੀਤੀ ਸੀ। ਅੱਗੇ ਦੀ ਪੜ੍ਹਾਈ ਉਸ ਕੋਲੋਂ ਹੋ ਨਾ ਸਕੀ, ਕਿਉਂਕਿ ਉਸ ਟਾਈਮ ਕਾਜਲ ਦੇ ਮਾਂ-ਬਾਪ ਇੱਕ ਐਕਸੀਡੈਂਟ ਵਿੱਚ ਮਾਰੇ ਗਏ ਸੀ ਤੇ ਉਹ ਹਮੇਸ਼ਾ ਹਮੇਸ਼ਾ ਲਈ ਕਾਜਲ ਨੂੰ ਛੱਡ ਕੇ ਇਸ ਦੁਨੀਆ ਤੋਂ ਜਾ ਚੁੱਕੇ ਸੀ। ਉਸ ਵਕਤ ਕਾਜਲ ਦੀ ਜਿਵੇਂ ਦੁਨੀਆ ਹੀ ਖਤਮ ਹੋ ਗਈ ਹੋਵੇ। ਉਹ ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਦੀ ਸੀ। ਮਾਂ-ਬਾਪ ਦੀ ਮੌਤ ਤੋਂ ਬਾਅਦ ਹੁਣ ਇੱਕ ਭਰਾ ਤੇ ਉਸ ਦੀ ਭਾਬੀ ਹੀ ਘਰ ਵਿੱਚ ਰਹਿ ਗਏ ਸੀ। ਕਾਜਲ ਦਾ ਭਰਾ ਵੀ ਕਾਜਲ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਭਾਬੀ ਵੀ ਕਾਜਲ ਨੂੰ ਭੈਣਾਂ ਵਾਂਗ ਹੀ ਰੱਖਦੀ ਸੀ। ਕਾਜਲ ਦਾ ਭਰਾ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਸੀ ਤੇ ਆਪਣੇ ਪਰਿਵਾਰ ਨਾਲ ਖੁਸ਼ ਰਹਿਣ ਦੀ ਕੋਸ਼ਿਸ਼ ਕਰਦਾ ਸੀ। ਮਾਂ-ਬਾਪ ਦੀ ਮੌਤ ਨੂੰ 1 ਸਾਲ ਗੁਜ਼ਰ ਗਿਆ ਸੀ ਤੇ ਹੁਣ ਭਰਾ ਨੇ ਸੋਚਿਆ ਕਿ ਕਿਉਂ ਨਾ ਕਾਜਲ ਦਾ ਵਿਆਹ ਕੀਤਾ ਜਾਵੇ, ਕਿਉਂਕਿ ਕਾਜਲ ਜਵਾਨ ਹੋ ਚੁੱਕੀ ਸੀ ਤੇ ਵਿਆਹ ਦੇ ਕਾਬਿਲ ਸੀ। ਇਸੇ ਲਈ ਉਸਨੇ ਆਪਣੇ ਕੁਝ ਦੋਸਤਾਂ ਨੂੰ ਕਾਜਲ ਦੇ ਰਿਸ਼ਤੇ ਲਈ ਦੱਸ ਪਾਉਣ ਲਈ ਕਿਹਾ। ਕਾਜਲ ਦਾ ਭਰਾ ਚਾਹੁੰਦਾ ਸੀ ਕਿ ਘਰ ਵੀ ਵਧੀਆ ਹੋਵੇ ਤੇ ਮੁੰਡਾ ਵੀ ਵਧੀਆ ਹੋਵੇ, ਪਰ ਉਹਨਾਂ ਦੀ ਜ਼ਿਆਦਾ ਕੋਈ ਮੰਗ ਨਾ ਹੋਵੇ, ਕਿਉਂਕਿ ਮੈਂ ਜ਼ਿਆਦਾ ਕੁਝ ਨਹੀਂ ਕਰ ਸਕਦਾ। ਇਸੇ ਤਰ੍ਹਾਂ ਇੱਕ ਦਿਨ ਕਾਜਲ ਦੇ ਭਰਾ ਦੇ ਦੋਸਤ ਨੇ ਉਸ ਨੂੰ ਇੱਕ ਮੁੰਡੇ ਦੀ ਦੱਸ ਪਾਈ ਕਿ ਮੁੰਡਾ ਬਹੁਤ ਹੀ ਵਧੀਆ ਆ ਤੇ ਪੇਸ਼ੇ ਵਜੋਂ ਇੰਜੀਨੀਅਰ ਆ, ਘਰ-ਬਾਰ ਵੀ ਬਹੁਤ ਵਧੀਆ ਆ। ਕਾਜਲ ਦੇ ਭਰਾ ਨੇ ਉਸ ਨੂੰ ਝੱਟ ਹੀ ਹਾਂ ਕਰ ਦਿੱਤੀ, ਕਿਉਂਕਿ ਉਸ ਨੂੰ ਰਿਸ਼ਤਾ ਬਹੁਤ ਹੀ ਵਧੀਆ ਲੱਗਾ ਸੀ ਤੇ ਉਹ ਇਹ ਰਿਸ਼ਤਾ ਗਵਾਉਣਾ ਨਹੀਂ ਚਾਹੁੰਦਾ ਸੀ। ਇਸ ਤਰ੍ਹਾਂ ਉਸਨੇ ਆਪਣੀ ਭੈਣ ਦਾ ਵਿਆਹ ਬੜੀ ਧੂਮ-ਧਾਮ ਨਾਲ ਉਸ ਮੁੰਡੇ ਨਾਲ ਕਰ ਦਿੱਤਾ। ਕਾਜਲ ਵੀ ਬਹੁਤ ਖੁਸ਼ ਸੀ ਕਿ ਮੈਨੂੰ ਇੱਕ ਵਧੀਆ ਪਰਿਵਾਰ ਮਿਲ ਗਿਆ ਆ। ਵੈਸੇ ਵੀ ਉਹਨਾਂ ਦੇ ਘਰ ਕੋਈ ਕਮੀ ਨਹੀਂ ਸੀ। ਜਦੋਂ ਕਾਜਲ ਵਿਆਹ ਕੇ ਉਹਨਾਂ ਦੇ ਘਰ ਗਈ ਤਾਂ ਉਹਨਾਂ ਦਾ ਘਰ ਵੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਈ, ਕਿਉਂਕਿ ਘਰ ਬਹੁਤ ਹੀ ਵੱਡਾ ਸੀ ਤੇ ਆਲੀਸ਼ਾਨ ਸੀ। ਉਹਨਾਂ ਨੇ ਕਾਜਲ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਸਵਾਗਤ ਕੀਤਾ। ਪਰਿਵਾਰ ਵਿੱਚ ਉਹਦੀ ਸੱਸ, ਸਹੁਰਾ, ਜੇਠ ਤੇ ਜਠਾਣੀ ਸੀ। ਉਹਨਾਂ ਨੇ ਕਾਜਲ ਨੂੰ ਉਸ ਦੇ ਕਮਰੇ ਵਿੱਚ ਬਿਠਾ ਦਿੱਤਾ ਤੇ ਆਪ ਬਾਹਰ ਕੰਮ ਧੰਦੇ ਲੱਗ ਗਈਆਂ। ਕਾਜਲ ਹੁਣ ਆਪਣੀ ਸੁਹਾਗ ਦੀ ਸੇਜ ਤੇ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਹਦਾ ਪਤੀ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਸੀ। ਇੰਤਜ਼ਾਰ ਕਰਦੀ ਕਰਦੀ ਕਾਜਲ ਦੀ ਅੱਖ ਲੱਗ ਗਈ, ਕਿਉਂਕਿ ਟਾਈਮ ਬਹੁਤ ਹੀ ਜ਼ਿਆਦਾ ਹੋ ਚੁੱਕਿਆ ਸੀ ਤੇ ਹਾਲੇ ਤੱਕ ਉਸਦੇ ਪਤੀ ਦਾ ਕੋਈ ਵੀ ਅਤਾ ਪਤਾ ਨਹੀਂ ਸੀ।
ਉਹ ਆਪਣੇ ਦੋਸਤਾਂ ਦੇ ਨਾਲ ਵਿਅਸਤ ਸੀ। ਰਾਤ ਦੇ 12 ਕੁ ਵਜੇ ਦਾ ਟਾਈਮ ਹੋਣਾ, ਜਦੋਂ ਕਾਜਲ ਦੇ ਕਮਰੇ ਦਾ ਦਰਵਾਜ਼ਾ ਖੜਕਿਆ ਤਾਂ ਕਾਜਲ ਇੱਕਦਮ ਘਬਰਾ ਕੇ ਬੈੱਡ ਦੇ ਉੱਤੇ ਆਪਣਾ ਘੁੰਡ ਕੱਢ ਕੇ ਬਹਿ ਗਈ। ਉਸ ਨੂੰ ਪਤਾ ਸੀ ਕਿ ਉਹਦਾ ਪਤੀ ਹੀ ਆਇਆ ਹੋਣਾ ਆ। ਜਦੋਂ ਉਹਦਾ ਪਤੀ ਅੰਦਰ ਆਇਆ ਤਾਂ ਕਾਜਲ ਦੀ ਦਿਲ ਦੀ ਧੜਕਣ ਵੱਧ ਗਈ। ਉਹਦਾ ਸਰੀਰ ਪੂਰੀ ਤਰ੍ਹਾਂ ਕੰਬ ਰਿਹਾ ਸੀ ਤੇ ਘਬਰਾ ਵੀ ਰਹੀ ਸੀ। ਕਾਜਲ ਦੇ ਪਤੀ ਨੇ ਕਮਰੇ ਵਿੱਚ ਵੜਦਿਆਂ ਹੀ ਕਾਜਲ ਦਾ ਦੁਪੱਟਾ ਖਿੱਚ ਕੇ ਵਗਾ ਕੇ ਪਰੇ ਸੁੱਟ ਦਿੱਤਾ। ਕਾਜਲ ਹੱਕੀ ਬੱਕੀ ਉਹਦੇ ਵੱਲ ਵੇਖਦੀ ਰਹੀ, ਪਰ ਉਸ ਨੂੰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ ਕਿ ਮੇਰੀ ਨਵੀਂ ਨਵੇਲੀ ਦੁਲਹਨ ਆ ਤੇ ਇਸ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਆ। ਉਹ ਤਾਂ ਇੱਕ ਰਾਖਸ਼ ਬਣ ਚੁੱਕਿਆ ਸੀ। ਉਸ ਨੇ ਆਪਣੀ ਹੈਵਾਨੀਅਤ ਦਿਖਾਉਣੀ ਸ਼ੁਰੂ ਕਰ ਦਿੱਤੀ। ਉਹ ਇੱਕ ਭੁੱਖੇ ਭੇੜੀਏ ਦੀ ਤਰ੍ਹਾਂ ਉਸ ਉੱਤੇ ਝਪਟ ਪਿਆ ਤੇ ਕਾਜਲ ਨਾਲ ਉਸਨੇ ਗਲਤ ਤਰੀਕੇ ਨਾਲ ਸਰੀਰਕ ਸੰਬੰਧ ਬਣਾਏ, ਜਿਸ ਨਾਲ ਕਾਜਲ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ। ਸਾਰੀ ਰਾਤ ਉਹ ਦਰਿੰਦਾ ਕਾਜਲ ਨੂੰ ਨੋਚ-ਨੋਚ ਕੇ ਖਾਂਦਾ ਰਿਹਾ ਤੇ ਕਾਜਲ ਰੋਂਦੀ ਰਹੀ। ਜਦੋਂ ਦਿਨ ਚੜ੍ਹਿਆ ਤਾਂ ਕਾਜਲ ਕੋਲੋਂ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਤਾਂ ਉਸਨੇ ਆਪਣੀ ਸੱਸ ਨੂੰ ਇਹ ਗੱਲ ਦੱਸੀ ਤਾਂ ਕਾਜਲ ਦੀ ਸੱਸ ਕਹਿਣ ਲੱਗੀ ਕਿ ਪਤੀ ਪਤਨੀ ਵਿੱਚ ਇਹ ਸਭ ਕੁਝ ਜਾਇਜ਼ ਆ, ਉਸ ਦਾ ਤੇਰੇ ਤੇ ਹੁਣ ਪੂਰੀ ਤਰ੍ਹਾਂ ਹੱਕ ਆ, ਉਹ ਤੇਰੇ ਨਾਲ ਕੁਝ ਵੀ ਕਰ ਸਕਦਾ ਆ। ਕਾਜਲ ਹੈਰਾਨੀ ਨਾਲ ਆਪਣੀ ਸੱਸ ਵੱਲ ਵੇਖ ਰਹੀ ਸੀ ਕਿ ਇੱਕ ਔਰਤ ਹੀ ਔਰਤ ਦੀ ਪਰੇਸ਼ਾਨੀ ਸਮਝ ਸਕਦੀ ਆ, ਪਰ ਇਹ ਤਾਂ ਆਪਣੇ ਪੁੱਤ ਦਾ ਹੀ ਸਾਥ ਦੇਣ ਡਈ ਆ। ਇਸੇ ਤਰ੍ਹਾਂ ਅਗਲਾ ਦਿਨ ਵੀ ਆ ਗਿਆ ਤਾਂ ਅਗਲੇ ਦਿਨ ਵੀ ਉਸਨੇ ਉਹੀ ਕੁਝ ਪਹਿਲੀ ਰਾਤ ਵਾਂਗ ਹੀ ਕੀਤਾ। ਸਾਰੀ ਰਾਤ ਉਸ ਨੂੰ ਨੋਚ-ਨੋਚ ਕੇ ਖਾਂਦਾ ਰਿਹਾ ਤਾਂ ਕਾਜਲ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ। ਉਹ ਬਹੁਤ ਬੁਰੀ ਤਰ੍ਹਾਂ ਰੋ ਰਹੀ ਸੀ ਤੇ ਆਪਣੀ ਪਤੀ ਨੂੰ ਕਹਿ ਰਹੀ ਸੀ ਕਿ ਤੁਸੀਂ ਕੀ ਖਾ ਲਿਆ ਆ, ਇਹ ਦੱਸੋ, ਤੁਸੀਂ ਕੋਈ ਨਸ਼ਾ ਕੀਤਾ ਆ? ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਮੈਂ ਤੁਹਾਡਾ ਕੀ ਮਾੜਾ ਕੀਤਾ ਆ? ਤੁਸੀਂ ਮੇਰੇ ਤੇ ਪੂਰਾ ਤਰਸ ਤੇ ਕਰੋ। ਪਰ ਉਸ ਦੇ ਪਤੀ ਨੂੰ ਉਸ ਦੇ ਨਾਲ ਕੋਈ ਮਤਲਬ ਨਹੀਂ ਸੀ। ਉਸ ਦੀ ਕੋਈ ਵੀ ਗੱਲ ਸੁਣ ਨਹੀਂ ਰਿਹਾ ਸੀ, ਬਸ ਆਪਣੀ ਪਿਆਸ ਭੁੱਖ ਮਿਟਾ ਰਿਹਾ ਸੀ। ਅਗਲੇ ਦਿਨ ਕਾਜਲ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਬਹੁਤ ਜ਼ਿਆਦਾ ਬਿਮਾਰ ਹੋ ਚੁੱਕੀ ਸੀ। ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਤਾਂ ਉਸਨੇ ਆਪਣੀ ਜਠਾਣੀ ਨੂੰ ਆਪਣੇ ਪਤੀ ਦੀ ਦਰਿੰਦਗੀ ਬਾਰੇ ਦੱਸਿਆ ਤਾਂ ਉਸ ਦੀ ਜਠਾਣੀ ਨੇ ਪਿੰਡ ਦੇ ਹੀ ਇੱਕ ਡਾਕਟਰ ਨੂੰ ਬੁਲਾ ਕੇ ਥੋੜ੍ਹੀ ਬਹੁਤ ਕਾਜਲ ਨੂੰ ਦਵਾਈ ਦਵਾ ਦਿੱਤੀ, ਜਿਸ ਨਾਲ ਕਾਜਲ ਨੂੰ ਭੋਰਾ ਫਰਕ ਨਾ ਪਿਆ। ਤੇ ਉਸ ਦੀ ਜਠਾਣੀ ਕਹਿਣ ਲੱਗੀ ਕਿ ਅਸੀਂ ਇਸ ਬਾਰੇ ਕਿਸੇ ਨਾਲ ਕੋਈ ਗੱਲ ਨਹੀਂ ਕਰ ਸਕਦੇ, ਕਿਉਂਕਿ ਲੋਕ ਕੀ ਕਹਿਣਗੇ ਕਿ ਕੱਲ੍ਹ ਆਈ ਦੁਲਹਨ ਇੰਨੀ ਛੇਤੀ ਬਿਮਾਰ ਵੀ ਹੋ ਗਈ ਆ, ਅਸੀਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ। ਕਾਜਲ ਤਰਲੇ ਪਾ ਰਹੀ ਸੀ ਕਿ ਮੇਰੀ ਮਦਦ ਕਰੋ, ਮੈਨੂੰ ਇਸ ਸ਼ੈਤਾਨ ਕੋਲੋਂ ਬਚਾ ਲਓ, ਇਹ ਮੇਰਾ ਪਤੀ ਨਹੀਂ, ਇਹ ਇੱਕ ਸ਼ੈਤਾਨ ਆ, ਦਰਿੰਦਾ ਆ, ਜਿਸ ਨੂੰ ਬਸ ਜਿਸਮਾਂ ਨੂੰ ਨੋਚ-ਨੋਚ ਕੇ ਖਾਣਾ ਆਉਂਦਾ ਆ। ਇਸ ਨੂੰ ਮੇਰੇ ਨਾਲ ਕੋਈ ਮਤਲਬ ਨਹੀਂ, ਇਹ ਤਾਂ ਬਸ ਜਿਸਮ ਦੀ ਭੁੱਖ ਹੀ ਮਿਟਾਉਂਦਾ ਆ। ਹੁਣ ਤੀਸਰਾ ਦਿਨ ਸ਼ੁਰੂ ਹੋ ਗਿਆ ਸੀ। ਤੀਸਰੇ ਦਿਨ ਵੀ ਉਸਨੇ ਇਸੇ ਤਰ੍ਹਾਂ ਹੀ ਕੁਝ ਕਿਹਾ ਕੀਤਾ। ਦਰਅਸਲ ਕਾਜਲ ਦੇ ਪਤੀ ਦੇ ਦੋਸਤ ਨੇ ਉਸ ਨੂੰ ਕੁਝ ਇਹੋ ਜਿਹੀ ਦਵਾਈ ਲਿਆ ਕੇ ਦਿੱਤੀ ਸੀ ਜਿਸ ਨਾਲ ਉਸ ਨੂੰ ਕੋਈ ਵੀ ਹੋਸ਼ ਨਹੀਂ ਰਹਿੰਦੀ ਸੀ ਤੇ ਇਹ ਉਹ ਦਵਾਈ ਰੋਜ਼-ਰੋਜ਼ ਖਾਂਦਾ ਸੀ। ਹੁਣ ਉਸਨੇ ਆਪਣੀ ਭਾਬੀ ਨੂੰ ਫੋਨ ਕੀਤਾ ਤੇ ਉਸ ਨੂੰ ਇਹ ਸਾਰੀ ਗੱਲ ਦੱਸੀ ਤਾਂ ਭਾਬੀ ਨੂੰ ਲੱਗਾ ਕਿ ਸ਼ਾਇਦ ਹਜੇ ਨਵੀਂ ਨਵੀਂ ਉਸ ਘਰ ਗਈ ਆ ਤਾਂ ਉਸ ਨੂੰ ਉੱਥੇ ਰਹਿਣ ਵਿੱਚ ਦਿੱਕਤ ਆ ਰਹੀ ਹੋਵੇਗੀ। ਹੌਲੀ ਹੌਲੀ ਜਦੋਂ ਉਹ ਉਹਨਾਂ ਵਿੱਚ ਘੁਲ ਮਿਲ ਗਈ ਤਾਂ ਆਪਣੇ ਆਪ ਦਿਲ ਲੱਗ ਜਾਊਗਾ। ਫਿਰ ਵੀ ਕਾਜਲ ਇਸ ਨੂੰ ਇਸ ਤਰ੍ਹਾਂ ਰੋਂਦੇ ਵੇਖ ਕਾਜਲ ਦੀ ਭਾਬੀ ਨੇ ਉਸ ਨੂੰ ਦਿਲਾਸਾ ਦਿੱਤਾ ਕਿ ਅਸੀਂ ਤੈਨੂੰ ਕੱਲ੍ਹ ਨੂੰ ਮਿਲਣ ਜ਼ਰੂਰ ਆਵਾਂਗੇ, ਤੂੰ ਫਿਕਰ ਨਾ ਕਰ ਤੇ ਇਸ ਤਰ੍ਹਾਂ ਰੋ ਨਾ। ਫਿਰ ਜਦੋਂ ਅਗਲੇ ਦਿਨ ਕਾਜਲ ਦਾ ਭਰਾ ਉਸ ਨੂੰ ਮਿਲਣ ਆਇਆ ਤਾਂ ਉਹ ਕਾਜਲ ਨੂੰ ਵੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਕਾਜਲ ਪਹਿਲਾਂ ਨਾਲੋਂ ਬਹੁਤ ਹੀ ਕਮਜ਼ੋਰ ਹੋ ਚੁੱਕੀ ਸੀ ਤੇ ਉਸ ਕੋਲੋਂ ਠੀਕ ਤਰ੍ਹਾਂ ਚੱਲਿਆ ਵੀ ਨਹੀਂ ਜਾ ਰਿਹਾ ਸੀ ਤੇ ਉਸ ਨੂੰ ਚੱਕਰ ਵੀ ਆ ਰਹੇ ਸੀ ਤੇ ਉਲਟੀਆਂ ਵੀ ਲਗਾਤਾਰ ਆਈ ਹੀ ਜਾ ਰਹੀਆਂ ਸੀ। ਉਸ ਨੂੰ ਬਿਲਕੁਲ ਵੀ ਫਰਕ ਨਹੀਂ ਸੀ ਪੈ ਰਿਹਾ। ਕਾਜਲ ਆਪਣੇ ਭਰਾ ਨੂੰ ਵੇਖ ਕੇ ਉੱਚੀ ਉੱਚੀ ਰੋਣ ਲੱਗ ਪਈ ਤੇ ਵਾਸਤੇ ਪਾਉਣ ਲੱਗੀ ਕਿ ਵੀਰੇ, ਮੈਨੂੰ ਇਸ ਦਰਿੰਦੇ ਕੋਲੋਂ ਬਚਾ ਲੈ, ਇਹ ਇਨਸਾਨ ਨਹੀਂ ਆ, ਇਹ ਇੱਕ ਹੈਵਾਨ ਆ। ਕਾਜਲ ਖੁੱਲ੍ਹ ਕੇ ਸਾਰੀ ਗੱਲ ਆਪਣੇ ਭਰਾ ਨੂੰ ਦੱਸ ਵੀ ਨਹੀਂ ਸਕਦੀ ਸੀ, ਕਿਉਂਕਿ ਉਹ ਇਹ ਗੱਲ ਕਿਸ ਤਰ੍ਹਾਂ ਦੱਸਦੀ, ਉਹ ਸ਼ਰਮ ਮਹਿਸੂਸ ਕਰ ਰਹੀ ਸੀ। ਫਿਰ ਕਾਜਲ ਦੇ ਭਰਾ ਨੇ ਉਸ ਨੂੰ ਹਸਪਤਾਲ ਲਿਜਾਣ ਦਾ ਫੈਸਲਾ ਕੀਤਾ ਤੇ ਉਸ ਨੂੰ ਹਸਪਤਾਲ ਲੈ ਗਿਆ। ਉੱਥੇ ਉਸ ਦੇ ਸਾਰੇ ਚੈੱਕਅਪ ਹੋਏ ਤੇ ਡਾਕਟਰ ਨੇ ਉਸ ਦੇ ਸਾਰੇ ਟੈਸਟ ਕੀਤੇ ਤਾਂ ਟੈਸਟ ਦੀ ਰਿਪੋਰਟ ਕੁਝ ਇਸ ਤਰ੍ਹਾਂ ਦੀ ਸੀ ਜਿਵੇਂ ਕਾਜਲ ਦੇ ਨਾਲ ਕੋਈ ਗੈਂਗ ਰੇਪ ਹੋਇਆ ਹੋਵੇ। ਉਸ ਦੀ ਹਾਲਤ ਬਹੁਤ ਹੀ ਨਾਜ਼ੁਕ ਹੋ ਚੁੱਕੀ ਸੀ ਤੇ ਉਸ ਦੇ ਅੰਦਰ ਵੀ ਜ਼ਖਮ ਹੋ ਚੁੱਕੇ ਸੀ। ਜਦੋਂ ਕਾਜਲ ਦੇ ਭਰਾ ਨੇ ਡਾਕਟਰ ਕੋਲੋਂ ਰਿਪੋਰਟ ਦੇ ਬਾਰੇ ਪੁੱਛਿਆ ਤਾਂ ਡਾਕਟਰ ਨੇ ਹੈਰਾਨੀ ਨਾਲ ਉਸ ਦੇ ਭਰਾ ਵੱਲ ਵੇਖਿਆ ਤੇ ਉਸ ਨੂੰ ਸਾਰੀ ਗੱਲ ਦੱਸੀ। ਫਿਰ ਕਾਜਲ ਦੀ ਭਾਬੀ ਵੀ ਹਸਪਤਾਲ ਆ ਗਈ। ਜਦੋਂ ਕਾਜਲ ਦੀ ਭਾਬੀ ਨੇ ਕਾਜਲ ਕੋਲੋਂ ਸਾਰੀ ਗੱਲ ਪੁੱਛੀ ਕਿ ਮੈਨੂੰ ਦੱਸ, ਇਹ ਸਭ ਤੇਰੇ ਨਾਲ ਕਿਵੇਂ ਹੋਇਆ ਆ, ਕਿ ਤੇਰੇ ਪਤੀ ਤੋਂ ਇਲਾਵਾ ਵੀ ਤੇਰੇ ਨਾਲ ਹੋਰ ਕੋਈ ਵੀ ਸਰੀਰਕ ਸੰਬੰਧ ਬਣਾਉਂਦਾ ਰਿਹਾ ਆ? ਤਾਂ ਕਾਜਲ ਨੇ ਰੋ ਰੋ ਕੇ ਆਪਣੇ ਪਤੀ ਦੀ ਸਾਰੀ ਕਰਤੂਤ ਆਪਣੀ ਭਾਬੀ ਨੂੰ ਦੱਸੀ ਕਿ ਉਹ ਮੇਰੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ ਰਿਹਾ ਆ, ਉਸਨੇ ਮੇਰੇ ਤੇ ਪੂਰਾ ਤਰਸ ਨਹੀਂ ਕੀਤਾ, ਉਹ ਮੈਨੂੰ ਆਪਣੀ ਪਤਨੀ ਹੀ ਨਹੀਂ ਸਮਝਦਾ। ਡਾਕਟਰ ਦੀ ਲੱਖ ਕੋਸ਼ਿਸ਼ ਦੇ ਬਾਵਜੂਦ ਵੀ ਕਾਜਲ ਨੂੰ ਬਿਲਕੁਲ ਵੀ ਫਰਕ ਨਹੀਂ ਪੈ ਰਿਹਾ ਸੀ। ਉਸ ਦੀਆਂ ਉਲਟੀਆਂ ਬਿਲਕੁਲ ਵੀ ਰੁਕ ਨਹੀਂ ਰਹੀਆਂ ਸੀ, ਕਿਉਂਕਿ ਉਸ ਦੇ ਅੰਦਰ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਸੀ, ਜਿਸ ਕਾਰਨ ਕਾਜਲ ਹੁਣ ਕੁਝ ਹੀ ਪਲਾਂ ਦੀ ਮਹਿਮਾਨ ਸੀ। ਕਾਜਲ ਦੀ ਭਾਬੀ ਤੇ ਉਸ ਦਾ ਭਰਾ ਬਹੁਤ ਹੀ ਜ਼ਿਆਦਾ ਰੋ ਰਹੇ ਸੀ। ਕਾਜਲ ਆਪਣੀ ਭਾਬੀ ਦੇ ਨਾਲ ਗੱਲਾਂ ਕਰਦੀ ਕਰਦੀ ਹੀ ਉਸ ਦੇ ਹੱਥਾਂ ਵਿੱਚ ਦਮ ਤੋੜ ਗਈ। ਉਸ ਵਿਚਾਰੀ ਦਾ ਤਾਂ ਹਜੇ ਚਾਅ ਵੀ ਪੂਰਾ ਨਹੀਂ ਹੋਇਆ ਸੀ, ਕਿਉਂਕਿ ਉਸ ਦੀ ਮੌਤ ਹੋ ਗਈ ਸੀ। ਹੁਣ ਉਸ ਦਾ ਸੰਸਕਾਰ ਕਰਨ ਦਾ ਟਾਈਮ ਆ ਗਿਆ ਸੀ। ਉਸ ਦੇ ਸਾਰੇ ਪਿੰਡ ਵਾਲੇ ਰੋ ਰਹੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਸ ਦੇ ਭਰਾ ਨੇ ਕਾਜਲ ਦਾ ਕਿਵੇਂ ਵਿਆਹ ਕੀਤਾ ਆ ਤੇ ਸਾਰੇ ਇਹੀ ਗੱਲਾਂ ਕਰ ਰਹੇ ਸੀ ਕਿ ਇੰਨੀ ਛੇਤੀ ਇਸ ਨੂੰ ਕੀ ਹੋ ਗਿਆ, ਉਸ ਦਿਨ ਤਾਂ ਚੰਗੀ ਭਲੀ ਸੀ, ਇੰਨੀ ਜਲਦੀ ਭਲਾ ਇਹਦੇ ਨਾਲ ਕੀ ਹੋ ਸਕਦਾ ਆ, ਇਹਦੇ ਪਤੀ ਨੇ ਇਸ ਨਾਲ ਜ਼ਰੂਰ ਕੁਝ ਇਹੋ ਜਿਹਾ ਕੀਤਾ ਆ ਤਾਂ ਹੀ ਇਹ ਬਿਮਾਰ ਹੋ ਗਈ ਤੇ ਇਸ ਦੀ ਮੌਤ ਹੋ ਗਈ। ਪਰ ਕਾਜਲ ਦਾ ਭਰਾ ਤੇ ਉਹਦੀ ਭਾਬੀ ਲਗਾਤਾਰ ਰੋ ਹੀ ਜਾ ਰਹੇ ਸੀ, ਬਸ ਕੁਝ ਬੋਲ ਨਹੀਂ ਰਹੇ ਸੀ। ਬੋਲਦੇ ਵੀ ਕੀ, ਕਿਉਂਕਿ ਉਹਨਾਂ ਨੇ ਆਪਣੇ ਹੱਥੀਂ ਜੋ ਕਾਜਲ ਨੂੰ ਤੋਰਿਆ ਸੀ। ਕਾਜਲ ਦੀ ਭਾਬੀ ਬਹੁਤ ਪਛਤਾ ਰਹੀ ਸੀ ਕਿ ਕਾਸ਼ ਮੈਂ ਉਸ ਦਿਨ ਕਾਜਲ ਦੀ ਗੱਲ ਮੰਨ ਲੈਂਦੀ ਤੇ ਉਸੇ ਦਿਨ ਉਸ ਨੂੰ ਵਾਪਸ ਲੈ ਆਉਂਦੀ, ਜਾਂ ਕਾਜਲ ਪਹਿਲੇ ਦਿਨ ਹੀ ਮੈਨੂੰ ਸਾਰੀ ਗੱਲ ਦੱਸ ਦਿੰਦੀ ਤੇ ਅੱਜ ਇਹ ਇਸ ਦੁਨੀਆ ਵਿੱਚ ਸਾਡੇ ਨਾਲ ਹੁੰਦੀ।
ਫਿਰ ਕਾਜਲ ਦੀ ਭਾਬੀ ਤੇ ਭਰਾ ਨੇ ਫੈਸਲਾ ਕੀਤਾ ਕਿ ਅਸੀਂ ਇਸ ਦੇ ਪਤੀ ਨੂੰ ਸਜ਼ਾ ਦਿਲਵਾ ਕੇ ਰਵਾਂਗੇ, ਜਿਨ੍ਹਾਂ ਨੇ ਸਾਡੀ ਮਾਸੂਮ ਜਿਹੀ ਭੈਣ ਨਾਲ ਇਸ ਤਰ੍ਹਾਂ ਦੀ ਹਰਕਤ ਕੀਤੀ ਆ। ਤਾਂ ਉਹਨਾਂ ਨੇ ਪੁਲਿਸ ਵਿੱਚ ਜਾ ਕੇ ਉਹਨਾਂ ਦੇ ਖਿਲਾਫ ਰਿਪੋਰਟ ਦਰਜ ਕਰਵਾ ਦਿੱਤੀ। ਜਦੋਂ ਪੁਲਿਸ ਨੇ ਡਾਕਟਰ ਨੂੰ ਪੁੱਛਿਆ ਤਾਂ ਡਾਕਟਰ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਇਸ ਦਾ ਪਤੀ ਇਸ ਨਾਲ ਕੋਈ ਇਹੋ ਜਿਹੀ ਦਵਾਈ ਖਾ ਕੇ ਸਰੀਰਕ ਸੰਬੰਧ ਬਣਾਉਂਦਾ ਸੀ, ਜਿਸ ਨਾਲ ਉਸ ਨੂੰ ਕੋਈ ਵੀ ਹੋਸ਼ ਨਹੀਂ ਰਹਿੰਦਾ ਸੀ ਤੇ ਕਾਜਲ ਦੀ ਹਾਲਤ ਖਰਾਬ ਹੋ ਗਈ ਸੀ। ਫਿਰ ਪੁਲਿਸ ਨੇ ਡਾਕਟਰ ਦੇ ਬਿਆਨਾਂ ਦੇ ਮੁਤਾਬਕ ਕਾਜਲ ਦੇ ਪਤੀ ਤੇ ਉਸ ਦੇ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਗਈ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਪਤਾ ਲੱਗਦਾ ਹੈ ਕਿ ਸਾਨੂੰ ਕਿਸੇ ਦੀਆਂ ਵੀ ਗੱਲਾਂ ਵਿੱਚ ਆ ਕੇ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ ਜਿਸ ਨਾਲ ਕਿਸੇ ਮਾਸੂਮ ਦੀ ਜਾਨ ਹੀ ਚਲੀ ਜਾਵੇ। ਸਾਨੂੰ ਅਗਲੇ ਦੀ ਵੀ ਪਰਵਾਹ ਕਰਨੀ ਚਾਹੀਦੀ ਹੈ, ਕਿਉਂਕਿ ਜਿਵੇਂ ਦੀ ਆਪਣੀ ਜਾਨ ਹੁੰਦੀ ਹੈ ਉਵੇਂ ਹੀ ਅਗਲੇ ਦੀ ਵੀ ਜਾਨ ਹੁੰਦੀ ਆ। ਆਪਾਂ ਕਿਉਂ ਅਗਲੇ ਨੂੰ ਪੱਥਰ ਸਮਝ ਬੈਠਦੇ ਹਾਂ ਕਿ ਉਸ ਨੂੰ ਦਰਦ ਨਹੀਂ ਹੁੰਦਾ? ਉਸ ਨੂੰ ਵੀ ਬਹੁਤ ਜ਼ਿਆਦਾ ਦਰਦ ਹੁੰਦਾ ਆ। ਇਸ ਲਈ ਔਰਤ ਦੀ ਤਕਲੀਫ ਨੂੰ ਤਕਲੀਫ ਸਮਝਣਾ ਚਾਹੀਦਾ ਹੈ ਤੇ ਉਸ ਦੀ ਗੱਲ ਨੂੰ ਸਮਝਣਾ ਚਾਹੀਦਾ ਹੈ। ਹੁਣ ਇਸ ਨਾਲ ਕਾਜਲ ਦੀ ਤਾਂ ਜਾਨ ਹੀ ਚਲੀ ਗਈ ਤੇ ਨਾਲ ਨਾਲ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ। ਇਹ ਨਹੀਂ ਸੀ ਕਿ ਕਾਜਲ ਦਾ ਪਤੀ ਅਨਪੜ੍ਹ ਸੀ, ਉਹ ਇੱਕ ਇੰਜੀਨੀਅਰ ਸੀ। ਜ਼ਰੂਰੀ ਨਹੀਂ ਕਿ ਅਨਪੜ੍ਹ ਲੋਕ ਹੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਕਈ ਪੜ੍ਹੇ ਲਿਖੇ ਲੋਕ ਅਨਪੜ੍ਹਾਂ ਨਾਲੋਂ ਵੀ ਜ਼ਿਆਦਾ ਜਾਹਿਲ ਗਵਾਰ ਹੁੰਦੇ ਨੇ। ਇਹ ਸਭ ਵਿੱਚ ਆਪਾਂ ਕਿਸ ਦੀ ਗਲਤੀ ਕੱਢਾਂਗੇ? ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਣਾ। ਧੰਨਵਾਦ ਜੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।